ਭੋਲੂ ਨਾਮ ਦਾ ਇਹ ਬੱਕਰਾ ਬਾਕੀ ਬੱਕਰਿਆਂ ਨਾਲੋਂ ਖਾਸ ਹੈ, ਕਿਉਂਕਿ ਭੋਲੂ ਦਾ ਕੱਦ ਅਠਤਾਲੀ ਇੰਚ ਹੈ ਤੇ ਭੋਲੂ ਦਾ ਭਾਰ ਤਿੰਨ ਮਣ ਤੋਂ ਵੀ ਉੱਤੇ ਹੈ। ਇੱਥੋਂ ਤੱਕ ਕਿ ਭੋਲੂ ਨੂੰ ਮੋਦੀ ਸਾਂਭਦਾ ਹੈ ਤੇ ਭੋਲੂ ਦੇ ਵਿੱਚ ਝੋਟੇ ਜਿੰਨੀ ਜਾਨ ਹੈ। ਬਾਕੀ ਗੱਲਬਾਤ ਆਪਾਂ ਭੋਲੂ ਨੂੰ ਸਾਂਭਣ ਵਾਲੇ ਤੇ ਭੋਲੂ ਦੇ ਮਾਲਕਾਂ ਨਾਲ ਹੀ ਕਰ ਲੈਨੇ ਆ।
ਕੱਦ ਹੋਊਗਾ ਅੜਤਾਲੀ ਇੰਚ ਜੀ।
ਹੂੰ
ਇਹ ਵਜਨ ਚ ਹੋਊਗਾ ਤਿੰਨ ਮਣ ਤੇ ਦਸ ਕਿਲੋ ਦਾ ਹੋਊਗਾ। ਵੀ ਹੁਣ ਗਰਮੀ ਬਾਹਲੀ ਆ, ਹੁਣ ਅਸੀਂ ਘੱਟ ਜੋੜਦੇ ਹਾਂ, ਸਿਆਲ ਚ ਵੱਧ ਜੋੜਦੇ ਹਾਂ ਇਹਨੂੰ।
ਕਿੰਨਾ ਕੁ ਭਾਰ ਖਿੱਚ ਲੈਂਦਾ ਫਿਰ ਇਹ?
ਇਹ ਪੰਜ ਮਣ ਭਰ ਆ ਜਾ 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 ਆ ਜਾ।
ਇਹ ਬਾਈ ਵੈਸੇ ਇਹ ਭੋਲੂ ਆ ਜਿਹੜਾ, ਭੋਲੂ ਬੱਕਰਾ, ਇਹਨੂੰ ਸਾਂਭਦਾ ਮੋਦੀ ਆ।
ਭੋਲੂ ਆ, ਕਹਿ ਦਿੰਦੇ ਭੋਲੂ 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 ਉਹਦਾ ਆ ਜਾਂਦਾ ਵਾ। ਹੂੰ
ਹੈ
ਮੋਦੀ ਸਾਂਭਦਾ ਐ ਇਹਨੂੰ ਕੁੱਲ ਚੀਜ਼ ਕੋਈ ਮਰਜ਼ੀ ਖਵਾ ਲੇ, ਉਹੀ ਗੱਲ ਨਹੀਂ। ਇਹ ਸਿਆਲ ਦੇ ਵਿੱਚ ਤਾਂ ਇਹਨੂੰ ਸਿਓ ਵੱਧ ਖਵਾਉਂਦੇ ਆ।
ਹੂੰ ਅੱਛਾ।
ਹੁਣ ਇਹਦੀ ਖੁਰਾਕ ਲਿਆਂਦੀ ਆ, ਉਹ ਖੁਰਾਕ ਖਾਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Safar Television ਦੇ ਨਾਲ। ਅੱਜ ਬਾਈ ਸਤਨਾਮ ਨਾਲ ਮਿਲਾਉਣ ਲੱਗੇ ਆ ਤੁਹਾਨੂੰ। ਸਤਨਾਮ ਬਾਈ ਨੇ ਅਜਿਹੀ ਸਕੀਮ ਲਾਈ ਆ, ਇੱਕ ਬੱਕਰਾ ਰੱਖਿਆ ਘਰੇ ਤੇ ਉਹ ਵੀ ਪੁੱਤਾਂ ਤੋਂ ਪਿਆਰਾ ਰੱਖਿਆ, ਤੇ ਬੱਕਰੇ ਦੇ ਨਾਲ ਗੱਡੀ ਵੀ ਜੋੜ ਦਿੰਦੇ ਆ। ਇੱਥੋਂ ਤੱਕ ਕਿ ਬਾਈ ਹੋਰੇ ਕਹਿੰਦੇ ਆ ਵੀ ਇਹ ਬੱਕਰੇ ਨਾਲ ਸਾਡਾ ਪੁੱਤਾਂ ਤੋਂ ਵੱਧ ਕੇ ਮੋਹ ਹੈ, ਤੇ ਜਿਹੜਾ ਬਾਈ ਸਾਂਭਦਾ ਉਹ ਵੀ ਕੋਲੇ ਆ ਤੇ ਜਿਨ੍ਹਾਂ ਦਾ ਹੈਗਾ ਉਹ ਵੀ ਸਾਡੇ ਨਾਲ ਆ। ਬਾਈ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਕਿਵੇਂ ਹੋ ਬਾਈ, ਸਿਹਤ ਠੀਕ ਹੈ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂ ਵਧੀਆ ਵਧੀਆ ਵਧੀਆ।
ਹੂੰ ਇਹ ਬਾਈ ਜਿਹੜਾ ਬੱਕਰਾ ਵਾ ਇਹ ਵੇਖ ਰਹੇ ਆ ਆਪਾਂ, ਇਹ ਇਹਦਾ ਕਿੰਨਾ ਕੱਦ ਹੋਊਗਾ?
ਹਾਂਜੀ ਹਾਂ। ਇਹਦਾ ਕੱਦ ਹੋਊਗਾ ਅੜਤਾਲੀ ਇੰਚ ਜੀ।
ਹੂੰ
ਇਹ ਵਜਨ ਚ ਹੋਊਗਾ ਤਿੰਨ ਕੁਇੰਟਲ ਆ, ਦੂਜਾ ਤਿੰਨ ਮਣ ਤੇ ਦਸ ਕਿਲੋ ਦਾ ਹੋਊਗਾ।
ਇਹ ਇਹ ਕਿਹੜੀ ਬਲੱਡ ਲਾਈਨ ਦਾ?
ਇਹ ਬਲੱਡ ਲਾਈਨ ਪੂਰਾ ਬੀਟਲ ਆ ਜੀ, ਪਿਓਰ ਪੂਰਾ, ਕਿੰਨਾ ਕਹਦੇ ਇਹਨੂੰ ਉਨਾ ਹੀ।
ਹੂੰ ਠੀਕ ਹੈ ਜੀ।
ਹੂੰ
ਹੂੰ ਇਹ ਬਾਈ ਇੱਕ ਗੱਲ ਹੋਰ ਦੱਸੋ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰੀ ਜਾਂਦੇ ਸੀ, ਤੁਸੀਂ ਦੱਸਿਆ ਵੀ ਜਵਾਕਾਂ ਜਿੰਨਾ ਮੋਹ ਹੀ ਕਰਦੇ ਆ ਅਸੀਂ ਇਹਦਾ, ਇਹ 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 ਬਾਈ ਕਿਵੇਂ ਹੁੰਦਾ?
ਹੂੰ ਹਾਂ ਹਾਂ ਜੀ ਹਾਂ। ਇਹ ਇਹ ਐ ਹੈ, ਇਹਨੂੰ ਕੁੱਲ ਚੀਜ਼ ਕੋਈ ਮਰਜ਼ੀ ਖਵਾ ਲੇ, ਉਹੀ ਗੱਲ ਨਹੀਂ।
ਹੂੰ
ਇਹ ਸਿਆਲ ਦੇ ਵਿੱਚ ਤਾਂ ਇਹਨੂੰ ਸਿਓ ਵੱਧ ਖਵਾਉਂਦੇ ਆ।
ਹੂੰ ਅੱਛਾ।
ਹੁਣ ਇਹਦੀ ਖੁਰਾਕ ਲਿਆਂਦੀ ਆ, ਉਹ ਖੁਰਾਕ ਖਾਂਦਾ।
ਹੂੰ
ਹੁਣ ਗਰਮੀ ਐ, ਅੱਗੇ ਨੂੰ ਪੰਜ ਸੱਤ ਕਿਲੋ ਭਾਰ ਹੀ ਘਟਿਆ ਹੋਣਾ, ਲਾਜ਼ਮੀ ਘਟਿਆ, ਕਿਉਂ ਗਰਮੀ ਹੈਗੀ ਬਾਹਲੀ ਸੀ, ਬੇਜੇ ਜ਼ਿਆਦੇ ਆ ਭੈਣ।
ਹੂੰ ਹੂੰ
ਤੇ ਚੀਜ਼ ਇਹ ਕੋਈ ਮਰਜ਼ੀ ਪਾ ਜੇ, ਲੱਡੂ ਲੂਡੂ ਸਾਡੇ ਆ ਜਾਂਦੇ, ਅਸੀਂ ਵੀ ਪਾ ਦਿੰਦੇ, ਖਾ ਜਾਂਦਾ ਇਹ।
ਹੂੰ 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 ਇਹ ਇਹ ਫਿਰ ਬਾਈ ਇਹ ਕਿੱਥੋਂ ਲਿਆਂਦਾ ਇਹ ਤੁਸੀਂ?
ਇਹ ਸਾਡੇ ਪਿੰਡੋਂ ਹੀ ਲਿਆ ਸੀ ਮੈਂ। ਇਹ ਤਿੰਨ ਮਹੀਨਿਆਂ ਦਾ ਸੀ ਕਦੋਂ ਲਿਆ।
ਹੂੰ ਹੂੰ ਸੋਚਿਆ ਸੀ ਵੀ ਇੰਨਾ ਵਧੀਆ ਬਣ ਜਾਊਗਾ?
ਇਹ ਸੋਚਿਆ ਹਾਂ, ਇਹਦੀ ਗੁਆੜੀ ਤੋਂ ਪਤਾ ਲੱਗ ਗਿਆ ਸੀ ਇਹਦੀ ਵੀ ਇਹ ਕੱਦ ਕਰੂਗਾ।
ਹੂੰ ਠੀਕ ਹੈ।
ਇੱਕ ਬੱਕਰੀ ਦਾ ਬਹੁਤ ਚੰਗੀ ਦਾ ਸੀ ਇਹ, ਤੇ ਬਹੁਤ ਤੋਂ ਚੰਗੇ ਤੋਂ ਹੀ ਹੋਈ ਸੀ।
ਹੂੰ ਠੀਕ ਹੈ।
ਉਹ ਮੈਨੂੰ ਕਹਿੰਦਾ ਯਾਰ, ਮੈਂ ਲੈ ਲਿਆ, ਚੱਲ ਸ਼ੌਂਕ ਜੀ ਨੂੰ ਲੈ ਲਿਆ।
ਹੂੰ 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 ਠੀਕ ਹੈ।
ਮੈਂ ਕਿਹਾ ਚੱਲ ਰੱਖ ਲਾਂਗੇ ਇਹਨੇ, ਜਾਂ ਕੱਦ ਕੁੱਦ ਕਰਿਆ ਵਿਚਾਰੇ ਨੇ। ਉਹ ਕੁਦਰਤੀ ਗੱਲ ਆ, ਬਸ ਉਹ ਵਧੀਆ ਗਿਆ ਇਹ।
ਹੂੰ
ਕੱਦ ਕੁੱਦ ਚੰਗਾ ਕਰੀ ਗਿਆ।
ਹੂੰ। ਬਾਈ ਮੈਂ ਸੁਣਿਆ ਕਹਿੰਦੇ ਤੁਸੀਂ ਇਹ ਤੋਂ ਗੱਡੀ ਦਾ ਕੰਮ ਵੀ ਲੈ ਲੈਂਦੇ ਆ, ਸੱਚੀ ਆ ਗੱਲ ਇਹ?
ਚਲ ਮੈਂ ਹਾਂ, ਜੋੜਦੇ ਆ, ਜੋੜਦੇ ਆ।
ਹੂੰ ਬਾਬ- ਬਾਬਾ ਤੁਸੀਂ ਲੈ ਕੇ ਆਓ ਗੱਡੀ, ਆਪਾਂ ਇਹ ਵੀਡੀਓ 'ਚ ਹੀ ਦਿਖਾ ਦਿਆਂਗੇ।
ਹੂੰ
ਇਹ ਫਿਰ ਬਾਈ ਆ ਫੜ ਲਓ ਯਾਰ ਕੰਨ।
ਹੂੰ।
ਤੇ ਇਹ ਇਹ ਫਿਰ ਬਾਈ ਜਿਹੜਾ ਜਦੋਂ ਤੁਸੀਂ ਇਹਦੇ ਗੱਡੀ ਜੋੜੀ ਜਾਂ ਗੱਡੀ ਲੈ ਕੇ ਗਏ, ਲੋਕੀ ਨਹੀਂ ਹੱਸੇ ਵੀ ਆ ਕਿੱਧਰ ਯਾਰ ਬੱਕਰਾ ਜੋੜੀ ਫਿਰਦੇ ਹੋ?
ਹਾਂ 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 ਹਾਂ, ਨਾ ਨਾ, ਬੱਕਰਾ ਹੀ ਜੋੜੀ ਫਿਰਦੇ ਆ। ਮੇਲੇ 'ਚ ਲੱਗਿਆ ਸੀ ਮੈਂ ਮੁਕਤਸਰ 'ਚ, ਬਹੁਤ ਦੁਨੀਆ ਨੇ ਵੇਖਿਆ ਉਦੋਂ ਇਹ,
ਹੂੰ ਹੂੰ ਤੇ ਹੂੰ ਹੂੰ ਇਹ ਇਹ ਫਿਰ ਬਾਈ ਸਕੀਮ ਕਿੱਥੋਂ ਆਈ ਵੀ ਇਹਦੇ ਨਾਲ ਗੱਡੀ ਜੋੜ ਦਈਏ?
ਬਹੁਤ ਵਧੀਆ। ਕੀ ਬਸ ਉਹੀ ਬਸ ਸ਼ੌਂਕ ਹੀ ਹੋ ਗਿਆ, ਉਹ ਰੱਖ ਲਿਆ ਇਹ।
ਹੂੰ ਹੂੰ
ਇੱਕ ਤਾਂ ਇਹ ਹੈ ਵੀ ਮੈਂ ਇਹਨੂੰ ਆਖਿਆ ਯਾਰ ਵੀ ਆਪਾਂ ਹੁਣ ਵੇਚਣਾ ਹੀ ਨਹੀਂ। ਮੈਂ ਇਹਨੂੰ ਆਖਿਆ ਇਹ ਵਿਚਾਰਾ ਫਿਰਦਾ ਰਹੂਗਾ ਐਵੇਂ ਵੇਚ ਕੇ, ਆਪਾਂ ਕੀ ਉਹਦੇ 'ਚ ਕੀ ਕਰਾਂਗੇ ਕਦੋਂ, ਹਨਾ ਵੀ ਸਾਂਭਿਆ ਵਾ ਹੁਣ ਯਾਰ, ਛੇਤੀ ਨਹੀਂ ਕਰਿਆ ਵੇਚਣ ਨੂੰ।
ਹੂੰ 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 ਹੂੰ
ਇਹ ਸਾਡੇ ਕੋਲੇ ਆਈਡੀ ਸੀ, ਉਹ ਦੂਜਾ ਈਦ ਤੇ ਜਾਂਦੇ ਹੁੰਦੇ ਆ ਮੁਸਲਮਾਨ।
ਹੂੰ ਹੂੰ
ਅਸੀਂ ਕਿਹਾ ਨਹੀਂ ਯਾਰ, ਅਸੀਂ ਤਾਂ ਵੇਚਣਾ ਹੀ ਨਹੀਂ।
ਹੂੰ। ਇਹ ਫਿਰ ਬਾਈ ਜਿਵੇਂ ਜਵਾਕਾਂ ਜਵੂਕਾਂ ਨੂੰ ਤਾਂ ਹਨਾ ਸੌਖਾ ਹੋ ਗਿਆ ਹੋਊਗਾ, ਹੂਟੇ ਹਾਂਟੇ ਲੈਣੇ ਆ, ਖੇਤ ਖੂਤ ਨੂੰ ਜਾਣਾ ਹਨਾ।
ਹਾਂ, ਲੈ ਲੈਂਦੇ ਲੈ ਲੈਂਦੇ ਲੈ ਲੈਂਦੇ ਲੈ ਲੈਂਦੇ।
ਹੂੰ ਇਹ ਇਹ ਫਿਰ ਮਾਰਦਾ ਮੁਰਦਾ ਨਹੀਂ ਬਈ ਜਵਾਕਾਂ ਤੇ?
ਨਾ ਨਾ ਨਾ, ਕੁਛ ਨਹੀਂ, ਕਿਸੇ ਨੂੰ ਨਹੀਂ ਕੁਛ ਛੱਡ ਦਿੰਦੇ ਅਸੀਂ ਤਾਂ ਆਪ ਵੀ ਮਿੰਟ ਫਿਰਦਾ ਰਹਿੰਦਾ।
ਹੂੰ ਠੀਕ ਹੈ।
ਗੱਲ ਕਰ ਵੀ ਹੁਣ ਥੋੜਾ ਜਿਹਾ ਲੱਸਾ ਹੋ ਗਿਆ, ਗਰਮੀ ਬਾਹਲੀ ਹੈ ਪੈ।
ਹੂੰ ਇਹ ਅਹ, ਰੇਹੜੀ ਗ- ਜਿਹੜੀ ਗੱਡੀ ਆ ਉਹ ਵੀ ਆ ਜਾਊਗੀ ਜਿਹੜੀ ਬਣਾਈ ਹੋਈ ਆ ਬਾਈ ਹੋਰਾਂ ਨੇ।
ਹਾਂ ਹਾਂ ਹਾਂ,
ਇਹ ਫਿਰ ਬਾਈ ਜਿਹੜੀ ਗੱਡੀ ਤੇ ਤੁਸੀਂ ਜਦੋਂ ਬਣਾਈ, ਉਹ ਫਿਰ ਕਿੱਥੋਂ ਬਣਾਈ?
ਇੱਥੇ ਹੁਣ ਇੱਕ ਕਾਕਾ ਮਿਸਤਰੀ ਸਾਡੇ ਬਹੁਤ ਵਧੀਆ ਮੁੰਡਾ ਸੀ, ਉਹ ਮਰ ਗਿਆ ਤੇਰਾ ਅਟੈਕ ਨਾਲ, ਦੋ ਕੁ ਮਹੀਨੇ ਹੋ ਗਏ।
ਹੂੰ ਅੱਛਾ। ਹੂੰ ਅੱਛਾ, ਕੋਲੇ ਖੜ ਕੇ ਤਿਆਰ ਕਰਵਾ ਲਈ ਵੀ ਐਂ ਕਰਦੇ।
ਤੇ ਵਧੀਆ ਬੰਦਾ ਸੀ ਉਹ। ਕੋਲੇ ਖੜ ਕੇ ਉਹਨੇ ਵਿਚਾਰੇ ਨੇ ਆਪ ਨਕਸ਼ੇ ਤੇ ਬਣਾਈ ਆ ਪੂਰੀ ਵਧੀਆ।
ਹੂੰ ਠੀਕ ਹੈ।
ਘਰਦਿਆਂ ਨੇ ਨੀ ਕਿਹਾ ਵੀ ਆਹ ਕੀ ਕਰੀ ਜਾਂਦੇ?
ਇਹ ਬਾਈ ਜਿਵੇਂ ਘਰਦਿਆਂ ਨੇ ਨਹੀਂ ਕਿਹਾ ਵੀ ਕਿੱਧਰ ਜਾਨਵਰ?
ਨਹੀਂ, ਘਰਦਿਆਂ ਨੇ ਕੋਈ ਨਹੀਂ ਕਿਹਾ। ਮੈਂ ਕਿਹਾ ਵੀ ਆਪਾਂ ਨੂੰ ਸ਼ੌਂਕ ਹੀ ਆ, ਇਹਦੀ ਗੱਡੀ ਬਣਾ ਕੇ ਦੇ ਯਾਰ।
ਹੂੰ
ਉਹ ਕਹਿੰਦਾ ਯਾਰ ਬਾਈ ਐ ਨਹੀਂ ਬਣਨੀ, ਮੈਂ ਸੋਚੂੰਗਾ। ਦੋ ਮਹੀਨੇ ਸੋਚੀ ਗਿਆ, ਫਿਰ ਉਹ ਕਹਿੰਦਾ ਵੀ ਬਣਾ ਦਿੰਦੇ ਆ ਹੁਣ।
ਹੂੰ ਠੀਕ ਆ। ਇਹ ਇਹ ਯਾਰਾਂ ਮਿੱਤਰਾਂ ਨੇ ਝੇਡਾਂ ਨਹੀਂ ਕੀਤੀਆਂ ਯਾਰ ਚੰਗੇ ਜਾਨਵਰ ਖੜੇ ਆ, ਕੋਈ ਘੋੜਾ ਘੂੜਾ ਜੋੜ ਲਾ, ਕੋਈ ਘੋ- ਘੋੜੇ ਤੇ ਹੂੰਟਾ ਲੈ ਲਿਓ, ਬੱਕਰੇ ਤੇ ਝੂਟੇ ਲੈਂਦੇ ਫਿਰਦੇ ਆ।
ਬੱਕਰੇ ਦੇ ਮੈਂ ਕਿਹਾ ਯਾਰ ਆਪਾਂ ਨੂੰ ਸ਼ੌਂਕ ਹੀ ਸੀ ਵੀ ਇਹਦਾ ਬਣਾਉਣਾ ਹੀ ਬਣਾਉਣਾ ਰੇੜਾ ਆਪਾਂ।
ਹੂੰ ਠੀਕ ਹੈ। ਇਹ ਫਿਰ ਬਈ ਪੱਠੇ ਪੁੱਠੇ ਵੀ ਲਿਆਉਂਦਾ ਕਿ ਨਹੀਂ, ਇੰਨਾ ਨਹੀਂ ਕਰਦਾ?
ਨਹੀਂ, ਪੱਠੇ ਨਹੀਂ, ਅਸੀਂ ਤਾਂ ਊਂ ਹੀ ਨਾ ਵੀ ਹੁਣ ਗਰਮੀ ਬਾਹਲੀ ਆ, ਹੁਣ ਅਸੀਂ ਘੱਟ ਜੋੜਦੇ ਆ, ਸਿਆਲ ਚ ਵੱਧ ਜੋੜਦੇ ਆ ਇਹਨੂੰ।
ਹੂੰ ਠੀਕ। ਕਿੰਨਾ ਕੁ ਭਾਰ ਖਿੱਚ ਲੈਂਦਾ ਫਿਰ ਇਹ?
ਇਹ ਪੰਜ ਮਣ ਭਰ ਖਿੱਚ।
ਹੂੰ ਠੀਕ ਆ। ਕਹਿ ਲਈਏ ਵੀ ਤਿੰਨ ਚਾਰ ਜਵਾਕ ਸਾਰੇ ਘਰ ਦੇ ਜਵਾਕਾਂ ਨੂੰ ਝੂਟੇ ਦਵਾ ਦਿੰਦਾ ਹਨਾ।
ਹਾਂ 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 ਹਾਂ, ਹੁਣ
ਹੂੰ ਠੀਕ ਹੈ। ਉਹ ਬਾਈ ਉਧਰ ਗੱਡੀ ਲੈ ਕੇ ਵੀ ਆਉਂਦਾ ਤੇ ਉਹਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਆ।
ਹੂੰ
ਫਿਰ ਬਾਈ ਇਹਦੀ ਜਿਹੜੀ ਸਾਂਭ ਸੰਭਾਲ ਆ ਜਾਂ ਇਹਦੀ ਖੁਰਾਕ ਆ, ਉਹ ਫਿਰ ਇਹ ਇੰਨਾ ਜ਼ੋਰ ਆ ਜਿਵੇਂ ਤੁਸੀਂ ਦੱਸਿਆ ਪੰਜ ਮਣ ਖਿੱਚਦਾ, ਫਿਰ ਇਹ ਇਹਨੂੰ ਪਾਉਣੇ ਕੀ ਕੁਛ ਆ ਫਿਰ ਤੁਸੀਂ?
ਹੂੰ ਇਹਨੂੰ ਸਿਆਲ ਦੇ ਵਿੱਚ ਤਾਂ ਅਸੀਂ ਸਿਓ ਨਹੀਂ ਬੰਦ ਕਰਦੇ ਜਮਾਂ, ਪਾਉਣੇ ਪਾਉਣੇ।
ਹੂੰ ਉਹ ਜੋ ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਤਕੜੇ ਜੱਟ ਦੇ ਸੇਬ ਖਾਂਦੇ ਆ ਜਾਨਵਰ, ਉਹ ਗੱਲ ਹੈ।
ਹੂੰ ਹੂੰ ਤੇ ਹੁਣ ਇਹਨੂੰ ਇੱਕ ਤਾਂ ਫੀਡ ਦਾ ਕੱਟਾ ਲਿਆਂਦਾ ਦਸ, ਉਹ ਪੱਚੀ ਕਿਲੋ ਦਾ ਉਹ ਪਾਉਂਦੇ ਹੁੰਦੇ ਆ, ਕੋਈ ਕਿਤੇ ਨਾ ਕਿਤੇ ਗੁੜ ਦੀ ਡਲੀ ਦੇ ਵਿੱਚ ਚੂਰੀ ਚੂਰੀ ਕੁੱਟ ਕੇ ਦੇ ਦਿੰਦੇ, ਖਾ ਲੈਂਦਾ।
ਹੂੰ ਹੂੰ
ਹੁਣ
ਕਿੰਨੇ ਸੇਬ ਖਾ ਜਾਂਦਾ ਸੀਜ਼ਨ ਚ?
ਠੀਕ ਹੈ।
ਇਸੇ ਅੱਧਾ ਕਿਲੋ ਹੀ ਖਾਂਦਾ, ਬਾਹਲਾ ਨਹੀਂ।
ਹੂੰ, ਅੱਛਾ।
ਬਸ ਆਪਣੇ ਬੰਦੇ ਲਈ ਖੁਰਾਕ ਇਹ, ਕੋਈ ਐ ਨਹੀਂ ਵੀ ਊਂ ਹੀ ਖਾਈ ਜਾਂਦਾ।
ਹੂੰ
ਇੱਕ ਪਾਣਾ ਪੂਣਾ ਪਿਆ ਦਿੰਦੇ ਆ, ਪਾਣਾ ਵਧੀਆ ਰਹਿੰਦਾ ਇਹਨੂੰ।
ਹੂੰ ਠੀਕ ਹੈ। ਲੈ ਵੀ ਮਿੱਤਰੋ ਉਧਰ ਵੇਖ ਲਓ ਤੁਸੀਂ, ਗੱਡੀ ਵੀ ਆ ਗਈ ਤੇ ਐ ਵੇਖੋ ਤੁਸੀਂ ਪੂਰੇ ਪਿਆਰ ਨਾਲ ਬਣਾਈ ਐ, ਸ਼ੌਂਕ ਨਾਲ ਬਣਾਈ ਐ।
ਹੂੰ
ਇਹ ਇਹਦੇ ਇਹ ਤੇ ਕਿੰਨਾ ਖਰਚਾ ਆ ਗਿਆ ਬਾਈ ਫਿਰ?
ਇਹ ਬੱਤੀ ਹਜ਼ਾਰ ਰੁਪਏ।
ਬੱਤੀ ਹਜ਼ਾਰ ਰੁਪਇਆ।
ਹੂੰ
ਬਾਈ ਯਾਰ ਬਹੁਤਿਆਂ ਨੇ ਤਾਂ ਇਹ ਵੀ ਕਿਹਾ ਹੋਣਾ ਯਾਰ ਵੀ ਪੰਜਾਹ ਹਜ਼ਾਰ ਰੁਪਇਆ ਹੋਰ ਪਾ ਕੇ ਕੋਈ ਸੈਕਿੰਡ ਹੈਂਡ ਜੀਪ ਲਿਆ ਯਾਰ, ਆਹ ਕੀ ਕਰਨ ਲੱਗਾ, ਇਹ ਨਹੀਂ ਕਿਹਾ।
ਹੂੰ ਐਂ ਤਾਂ ਲਾ ਕਹਿੰਦੇ ਹੀ ਆ ਜੀ।
ਹੂੰ ਅੱਛਾ, ਇਹ ਬਾਈ ਵੈਸੇ ਇਹ ਭੋਲੂ ਆ ਜਿਹੜਾ, ਹਾਂ ਭੋਲੂ ਬੱਕਰਾ, ਇਹਨੂੰ ਸਾਂਭਦਾ ਮੋਦੀ ਆ।
ਹੂੰ ਭੋਲੂ ਆ ਕਹਿ ਦਿੰਦੇ ਭੋਲੂ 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 ਉਹਦਾ ਆ ਜਾਂਦਾ ਬਸ। ਹੂੰ ਹੂੰ
ਹੈ ਹੂੰ ਠੀਕ ਆ।
ਮੋਦੀ ਸਾਂਭਦਾ।
ਇਹ ਫਿਰ ਬਾਈ ਮੋਦੀ ਦਾ ਵੈਸੇ ਸੈਂਟਰ ਦੇ ਵਿੱਚ ਵੀ ਆ, ਇਹ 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 ਫਿਰ ਕਿਵੇਂ ਟਾਈਮ ਕਿਵੇਂ ਕੱਢਦਾ ਮੋਦੀ ਤੁਹਾਡਾ ਬੱਕਰਾ ਸਾਂਭਣ ਵਾਸਤੇ?
ਇਹ ਇੱਥੇ ਨਹੀਂ ਫਿਰਦਾ, ਇਹ ਐਂ ਹੀ ਕੱਢ ਜਾਂਦਾ ਬਸ ਟਾਈਮ।
ਅੱਛਾ, ਆਹ ਬਾਈ ਦਾ ਨਾਮ ਮੋਦੀ ਆ।
ਹਾਂ
ਅੱਛਾ, ਮੈਂ ਤਾਂ ਕਿਹਾ ਕਦੇ ਉਹ ਉਹ ਮੋਦੀ ਕਿਤੇ ਸਾਂਭਣ ਆਉਂਦਾ ਇਹਨੂੰ ਬੱਕਰੇ ਨੂੰ।
ਹੂੰ
ਕਿਆ ਬਾਤ ਹੈ। ਹੂੰ ਬਾਈ ਬਾਈ ਹੋਰੇ ਹੁਣ ਜੋੜਨਗੇ ਤੇ ਮਿੱਤਰੋ ਵੀ ਕੀੜਾ ਕੂੜਾ ਕੱਢਣਗੇ, ਪੂਰਾ ਐ ਸਿਰਾ ਲਾਇਆ ਪਿਆ।
ਆ ਜਾ ਓਏ, ਆ ਰੇ, ਆ ਰੇ, ਆ ਜਾ ਭੋਲੂ, ਆ ਜਾ, ਆ ਜਾ, ਆ ਜਾ ਰੇ, ਆ ਜਾ ਉਰੇ, ਆ ਜਾ ਉਰੇ, ਆ ਜਾ ਉਰੇ, ਆ ਇੱਧਰ, ਇੱਧਰ ਨਹੀਂ ਆਉਂਦਾ। ਆ ਜਾ, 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 ਆ ਜਾ ਉੱਥੇ, ਆ ਜਾ,
ਤੇ
ਲਿਆ ਓਏ, ਲਿਆ ਲਿਆ।
ਹੂੰ ਆਹ ਬਾਈ ਹੋਰੇ ਝੂਟਾ ਵੀ ਲੈ ਕੇ ਵਿਖਾ ਦੇਣਗੇ ਮਿੱਤਰੋ ਤੁਹਾਨੂੰ। ਕਿਆ ਬਾਤ ਹੈ। ਆਹ ਜੋੜਤਾ। ਇਹ ਬਾਈ ਤੁਹਾਡਾ ਭਾਰ ਖਿੱਚ ਲੂਗਾ?
ਹਾਂ ਆ
ਤੁਸੀਂ ਤਾਂ ਯਾਰ ਵਾਹਵਾ ਜਰਵਾਣੇ ਆ।
ਇਹ ਉੱਤੇ ਸੱਤਰ ਕਿਲੋ ਦਾ ਬੰਦਾ ਕੋਈ ਮਰਜ਼ੀ ਬਹਿ ਜੇ,
ਅੱਛਾ, ਇਹ ਇਹ ਫਿਰ ਉਦੋਂ ਜਰਵਾਣਾ ਬਾਈ ਮੈਨੂੰ ਲੱਗਦਾ ਹਨਾ ਫਿਰ।
ਬਹਿ ਜਾ ਵੀ ਸਮੇਂ ਮਗਰ ਬਹਿ ਜਾ।
ਹੂੰ ਆ ਵੇਖ ਲਓ ਵੀ ਮਿੱਤਰੋ, ਦੋ ਜਾਣੇ ਬਹਿ ਗਏ, ਇੱਕ ਮਗਰ ਆ।
ਚੱਲ ਬਸ ਕੋਈ ਨਹੀਂ, ਇੱਥੇ ਬਹਿ ਜਾ, ਬਹਿ ਜਾ ਇੱਥੇ ਬਸ ਬਹਿ ਜਾ।
ਹੂੰ ਲੈ ਵੀ ਮਿੱਤਰੋ, ਆ ਦੋਵੇਂ ਬਾਈ ਬਹਿ ਗਏ। ਬਾਈ ਤੁਹਾਡਾ ਭਾਰ ਕਿੰਨਾ ਕੁ ਹੋਊਗਾ?
ਸਾਡਾ ਇੱਕ ਕੁਇੰਟਲ ਮੇਰਾ ਚੌਦਾਂ ਕਿਲੋ ਆ।
ਤੁਹਾਡਾ ਬਾਈ?
ਪਚਾਸੀ ਕਿਲੋ।
ਕਿਆ ਬਾਤ ਹੈ। ਆ ਡੇਢ ਕੁਆਂਟਲ ਦੀ ਆ ਉਹ ਤੇ ਤਿੰਨ ਚਾਰ ਕੁਆਂਟਲ।
ਹੂੰ ਹੂੰ
ਆ ਵੇਖ ਲਓ ਬਾਈ ਯਾਰ, ਬਾਈ ਤੋਰਿਓ ਮਾੜਾ ਜਿਹਾ, ਆਹ ਵੇਖ ਲਓ। ਹੂੰ ਕਿਆ ਬਾਤ ਆ, ਤੁਰਿਆ ਜਾਂਦਾ। ਕਿਆ ਬਾਤ ਹੈ ਬਾਈ। ਇਹ ਤਾਂ ਫਿਰ ਬਾਈ ਕਦੇ ਸਹੁਰੀ ਸੂਰੀ ਜਾਣ ਨੂੰ ਜੀ ਨਹੀਂ ਕੀਤਾ, ਇਹ ਗੱਡੀ ਨਵੀਂ ਜੀ ਆ, ਸਹੁਰਿਆਂ ਨੂੰ ਵਿਖਾ ਦਈਏ
ਹੂੰ ਸਹੀ ਗੱਲ ਹੈ, ਹੁੰਦਾ ਨਹੀਂ ਬਸ ਵੀ ਸਹੁਰੇ ਬਾਟ ਵਾਲੀ ਹੈ।
ਹਨਾ। ਬਾਕੀ ਇਹ ਇਹ ਵੀ ਨਹੀਂ ਨਾ ਪਤਾ ਕਹਿ ਦੇਣ ਵੀ ਬੱਕਰਾ ਸਾਨੂੰ ਦੇ ਦੇ, ਤੇ ਬੰਦਾ ਤੇ ਬੰਦਾ ਜਵਾਬ ਦੇਣ ਜੋਗਾ ਵੀ ਨਹੀਂ।
ਐ ਐ ਮੋੜ ਲਾ, ਮੋੜ ਲਾ। ਸਹੀ ਗੱਲ ਆ, ਸਹੀ ਗੱਲ।
ਹੂੰ ਕਿਆ ਬਾਤ ਹੈ ਬਾਈ। ਫਿਰ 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 ਬਈ ਜਵਾਕਾਂ ਦੇ ਤਾਂ ਨਜ਼ਾਰੇ ਹੋਣਗੇ ਹਨਾ।
ਹਾਂ ਹਾਂ ਬਹੁਤ ਵਧੀਆ।
ਉਹ ਤਾਂ ਫਿਰ ਸਕੂਲੋਂ ਆਉਣ ਸਾਰ ਮੈਨੂੰ ਲੱਗਦਾ ਇਹ ਤੇ ਝੂਟੇ ਲੈਂਦੇ ਹੋਣਗੇ ਪਹਿਲਾਂ।
ਹੂੰ ਹਾਂ ਲੈਂਦੇ ਆ, ਲੈ ਲੈਂਦੇ ਸਿਆਲ ਝੂਟੇ ਰੋਜ਼।
ਹੂੰ ਠੀਕ ਹੈ ਬਾਈ। ਫਿਰ ਰਿਸ਼ਤੇਦਾਰ ਵੀ ਜਿਹੜੇ ਚਾਹ ਪਾਣੀ ਮਗਰੋਂ ਪੀਂਦੇ ਹੋਣਗੇ, ਪਹਿਲਾਂ ਕਹਿੰਦੇ ਹੋਣਗੇ ਵੀ ਸਾਨੂੰ ਉਹ ਬੱਕਰਾ ਦਿਖਾ ਕੇ ਲਿਆਓ ਜਿਹੜਾ ਤੁਹਾਡੇ ਕੋਲੇ ਬੱਕਰਾ ਰੱਖਿਆ।
ਹੂੰ ਹੂੰ ਹਾਂ ਬਹਿੰਦੇ ਆ, ਬਹਿੰਦੇ ਬਹੁਤ। ਹੂੰ ਹੂੰ ਹੂੰ
ਫਿਰ ਕਈ ਕਹਿੰਦੇ ਹੋਣਗੇ ਵੀ ਝੂਟਾ ਵੀ ਲੈਣਾ ਹਨਾ।
ਹੂੰ ਹੂੰ ਸਹੀ ਗੱਲ ਆ।